ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ। ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ Punjab ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
Punjab ਵਿੱਚ ਅੱਜ ਖੌਫਨਾਕ ਹਾਦਸਾ ਵਾਪਰਿਆ ਹੈ। ਸਰਦੂਲਗੜ੍ਹ ਤੋਂ ਬਠਿੰਡਾ ਜਾ ਰਹੀ ਇੱਕ ਨਿੱਜੀ ਕੰਪਨੀ ਦੀ ਬੱਸ ਬਠਿੰਡਾ ਜ਼ਿਲ੍ਹੇ ਦੇ ਪਿੰਡ ਜੀਵਨ ਸਿੰਘ ਅਤੇ ਕੋਟਸ਼ਮੀਰ ਦੇ ਵਿਚਕਾਰ ਲਸਾੜਾ ਨਾਲੇ ਦੇ ਵਿੱਚ ਜਾ ਡਿੱਗੀ, ਜਿਸ ਕਾਰਨ 8 ਸਵਾਰੀਆਂ ਦੀ ਜਾਨ ਚਲੀ ਗਈ। ਮਰਨ ਵਾਲਿਆਂ ਦੇ ਵਿੱਚ ਇੱਕ ਬੱਚਾ, ਇੱਕ ਹੈਂਡੀਕੈਪ ਵੀ ਸ਼ਾਮਲ ਹੈ। ਉਕਤ ਬੱਸ ਸਰਦੂਲਗੜ੍ਹ ਤੋਂ ਤਲਵੰਡੀ ਰਾਹੀਂ ਬਠਿੰਡਾ ਵੱਲ ਰਵਾਨਾ ਹੋਈ ਸੀ ਅਤੇ ਇਸ ਦੇ ਵਿੱਚ 45 ਤੋਂ 50 ਸਵਾਰੀਆਂ ਸਵਾਰ ਸਨ। ਹਾਦਸਾ ਉਸ ਵਕਤ ਵਾਪਰਿਆ ਜਦ ਬੱਸ ਲਸਾੜਾ ਨਾਲੇ ਦੇ ਉੱਪਰੋਂ ਲੰਘ ਰਹੀ ਸੀ। ਅਚਾਨਕ ਹੀ ਸੰਤੁਲਨ ਵਿਗੜ ਗਿਆ ਤੇ ਬੱਸ ਨਾਲੇ ਦੇ ਵਿੱਚ ਜਾ ਡਿੱਗੀ। ਨਾਲੇ ਵਿੱਚ ਤਕਰੀਬਨ 7 ਤੋਂ 8 ਫੁੱਟ ਪਾਣੀ ਚੱਲ ਰਿਹਾ ਸੀ। ਹਾਦਸੇ ਦੀ ਖਬਰ ਮਿਲਦਿਆਂ ਹੀ ਪ੍ਰਸ਼ਾਸਨ ਨੇ ਆਲੇ ਦੁਆਲੇ ਦੇ ਲੋਕਾਂ ਦੀ ਮਦਦ ਦੇ ਨਾਲ ਸਵਾਰੀਆਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਰਾਹਤ ਆਪਰੇਸ਼ਨ ਚਲਾਇਆ। ਡਰੇਨ ਦੇ ਵਿੱਚ ਜੰਗਲੀ ਬੂਟੀ ਅਤੇ ਮੌਸਮੀ ਬਾਰਿਸ਼ ਦੇ ਕਾਰਨ ਬੱਸ ਨੂੰ ਕੱਢਣ ਦੇ ਵਿੱਚ ਕਾਫੀ ਮੁਸ਼ਕਲਾਂ ਆਈਆਂ। ਇਸ ਦੌਰਾਨ ਕਰੇਨਾਂ ਦੀ ਵੀ ਮਦਦ ਲਈ ਗਈ। ਜ਼ਖਮੀਆਂ ਨੂੰ ਬਾਹਰ ਕੱਢਿਆ ਗਿਆ ਤੇ ਬਠਿੰਡਾ ਦੇ ਹਸਪਤਾਲ ਪਹੁੰਚਾਇਆ ਗਿਆ। ਇਸ ਦੌਰਾਨ ਬਠਿੰਡਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਪਰੇ, ਐਸਐਸਪੀ ਮੈਡਮ ਅਵਨੀਤ ਕੌਂਡਲ ਅਤੇ ਤਲਵੰਡੀ ਸਾਬੋ ਦੇ ਐਸਡੀਐਮ ਸਮੇਤ ਹੋਰ ਪ੍ਰਸ਼ਾਸਨਿਕ ਅਧਿਕਾਰੀ ਘਟਨਾ ਸਥਾਨ ਤੇ ਪੁੱਜੇ ਤੇ ਸਥਿਤੀ ਦਾ ਜਾਇਜ਼ਾ ਲਿਆ, ਜਿਸ ਤੋਂ ਬਾਅਦ ਐਸਐਸਪੀ ਕੌਂਡਲ ਨੇ 8 ਸਵਾਰੀਆਂ ਦੀ ਮੌਤ ਦੀ ਪੁਸ਼ਟੀ ਕੀਤੀ ਹੈ।
इसमें जी जो इंसिडेंट आज बड़ा अनफॉर्चुनेट तलवंडी साबो में हुआ है, इसमें टोटल 46 पैसेंजर्स निकाले गए हैं और जो हॉस्पिटल भेजे गए थे तलवंडी साबो सिविल हॉस्पिटल और इधर डिस्ट्रिक्ट हॉस्पिटल, उसमें टोटल 8 डेथ्स कंफर्म हुई हैं और बाकी सारों की इस situation condition health condition stable है।
कोई लापरवाही पाई गई है, किसकी लापरवाही है, कोई कार्रवाई?
जो जी मौके पे जो स्टेबल पेशेंट्स पैसेंजर्स हैं, उन्होंने बताया कि बस भी स्पीड में थी तो आगे से एक ट्रॉला भी स्पीड में आ रहा था, तो जो बस का ड्राइवर है वो भी नहीं संभाल पाया, ऊपर से बारिश भी थी, तो जब उनका आपस में टकराव हुआ है तो मतलब बस पलट गई, तो उसके बाद वो खाई वहाँ नाले में गिर गई।
ਮੇਲ ਫੀਮੇਲ ਮੈਮ ਪਤਾ ਲੱਗਾ ਕਿੰਨੇ ਬੱਚੇ, ਕੁਝ ਕਿੰਨੇ ਕੈਜੂਅਲਟੀ ਡੈਥ ਵਾਲੇ ਦੀ?
ਇੱਕ ਤਾਂ ਜੀ 2 ਸਾਲ ਦੀ ਬੱਚੀ ਹੈ ਨਾ, ਜਿਹਦੀ ਜੋ ਕੈਜੂਅਲਟੀ ਹੈ, ਔਰ Among the 8 rest details आपको पता है?
इसमें कुल अनफॉर्चुनेटली 8 लोगों की मौत हुई है, जिसमें से 5 जो है वो तलवंडी साबो जो हमारा सिविल हॉस्पिटल है वहाँ पे, उनमें एक 2 साल की बच्ची है, एक 3 फीमेल्स है और एक मेल है। और इसके अलावा यहाँ पे जो अपना सिविल हॉस्पिटल बठिंडा है, इसमें 3 लोगों की मौत हुई है। उन 3 में से हमारे पास 2 मेल है, जिसमें कि एक हैंडीकैप्ड है और एक फीमेल है। तो अभी तक लगभग 8 में से 5 की शिनाख्त हुई है, बाकी 3 की अभी तक शिनाख्त नहीं हो पाई है। जब शिनाख्त हो जाएगी तो उनकी भी हम उनकी फैमिली या परिवार वालों के साथ में कंटेक्ट करेंगे।
वजह पता लगी कुछ स्टार्टिंग शुरुआत?
जैसे मैडम ने बताया कि हमने वहाँ लोगों से पूछा था जो कि रेस्क्यू हुए थे, तो उनका ये कहना था कि बस थोड़ी तेज़ चल रही थी और दूसरी साइड से एक ट्राला भी आ गया, जिसकी वजह से ड्राइवर जो है वो उसको कंट्रोल में नहीं रख पाया और नाले में गिर गया।
सर, जिस तरह विधायक कह रहे हैं चिट्ठी लिखेंगे सरकार को, कोई मुआवजा राशि, आर्थिक मदद?
देखिए, सरकार की हमेशा ये कोशिश होती है कि जो भी इस तरीके का कोई परिवार हो जिसको कि तकलीफ़ में किसी भी तरीके की सहायता की ज़रूरत हो तो ज़रूर करते हैं। हमने इलाज के मामले में मैंने डॉक्टर साहबान को बोल दिया है कि 100% जो भी इनका इलाज होगा किसी भी तरीके का वो सरकार की तरफ से हम पे करेंगे। बाकी जो जिनकी डेथ हुई है उनके बारे में भी मैं सरकार की नोटिस में ले आया और अब मुझे उम्मीद है कि किसी भी परिवार को जो किसी तरीके की भी सहायता की ज़रूरत होगी वो हम ज़रूर करेंगे।
ਹਾਂ, ਇੱਕ ਦੋ ਬੰਦੇ ਵਿੱਚ ਹੈਗੇ ਆ ਬਾਈ, ਜਵਾਕ ਵੀ ਹੋ ਸਕਦੇ
ਬੱਸ ਦੇ ਨੀਚੇ ਨੀਚੇ ਆਏ ਹੋਏ ਨੇ?
ਆ ਨੀਚੇ ਲਾ ਲਓ ਜਾਂ ਆਸੇ-ਪਾਸੇ ਲਾ ਲਓ ਬਾਈ, ਹਨਾ, ਇਹ ਤਾਂ ਹੁਣ ਪ੍ਰਮਾਤਮਾ ਨੂੰ ਹੀ ਪਤਾ ਵਿਚਾਰੇ ਬੱਸ ਦੇ ਥੱਲੇ ਕਿ ਕਾਰਨ ਕੁਝ ਨਹੀਂ ਬਾਈ ਹਜੇ ਪਤਾ ਲੱਗਿਆ ਇੱਥੇ, ਹਨਾ।
ਕੀ ਲੱਗਿਆ ਕੁਝ ਪਤਾ ਕਿਵੇਂ?
ਕਹਿ ਰਹੇ ਆ ਵੀ ਮੂਹਰੋਂ ਕੋਈ ਗੱਡੀ ਆ ਰਹੀ ਸੀ, ਗੱਡੀ ਵਾਲੇ ਦੇ ਮੰਨ ਲਓ ਦੋਨੇ ਚੀਜ਼ਾਂ ਹੋ ਗਈਆਂ ਸਾਹਮਣੇ, ਉਹਨੇ ਵਿਚਾਰੇ ਸਾਈਡ ਤੇ ਕਰ ਲਿਆ। ਇੱਕ ਆਪਾਂ ਨੂੰ ਪਤਾ ਹੈ, ਮੀਂਹ ਪੈ ਰਿਹਾ ਸਵੇਰ ਦਾ ਵੱਡੇ ਬਾਈ।
ਕਿੰਨੇ ਕੁ ਜਣੇ ਕੱਢ ਲਏ ਇਸ ਵਕਤ?
46 ਜਣੇ ਕੱਢ ਲਏ ਬਾਈ। ਹਾਂ, 46 ਜਣੇ ਕੱਢ ਲਏ ਜੀ। That serious ਹੀ ਆ ਬਾਈ ਸਾਰੇ। ਇਹ ਐਨਜੇਕੇ ਬੱਸ ਹੈ ਵੱਡੇ ਭਾਈ, ਤਲਵੰਡੀ ਸਾਬੋ ਤੋਂ, ਹਾਂ, ਸਰਦੂਲਗੜ੍ਹ ਤੋਂ ਆ ਰਹੀ ਸੀ। ਹਾਂ, ਦੱਸਣ ਮੁਤਾਬਕ ਇਹ ਸਾਰੇ ਭਰਾਵਾਂ ਦੇ ਜੀ ਬਹੁਤ ਮਾੜਾ ਹੀ ਹੋਇਆ ਵੱਡੇ ਭਾਈ।
ਵਾਲਿਆਂ ਵੱਲੋਂ ਕੀ ਕੀਤਾ ਜਾ ਰਿਹਾ?
ਬਸ ਜਿੰਨੇ ਜੋਗੇ ਹੈਗੇ ਬਾਈ ਸਾਰੇ ਖੜੇ ਆ ਹਨਾ, ਜੌਨ ਸਾਹਿਬ ਕੋਟ ਸਰ, ਇਹਦਾ ਆਪਣਾ ਫਰਜ਼ ਆ ਯਾਰ ਪੈਰ ਦੇ ਆਧਾਰ ਤੇ ਵੱਡੇ ਭਾਈ ਹਨਾ।
ਲੋਕੇਸ਼ਨ ਕਿਹੜੀ ਹੈ ਲੋਕੇਸ਼ਨ?
ਇਹ ਨਾਲਾ ਪੈਂਦਾ ਜੀ ਜੌਨਸ ਵਾਲੇ ਤੋਂ ਤੇ ਕੋਟਸ਼ਮੀਰ ਦੇ ਜਮਾ ਸੰਨ ਚ। ਹਾਂ, ਹਾਂਜੀ ਹਾਂਜੀ।
ਨਾ ਬੱਗਾ ਜੀ, ਪਿੰਡ ਚੱਠੇ ਵਾਲਾ ਜੀ।
ਕੀ ਗੱਲ ਹੋਈ ਸੀ ਜਿਹੜਾ ਐਕਸੀਡੈਂਟ ਹੋਇਆ, ਕਿਵੇਂ ਹੋਇਆ?
ਇਹ ਜੀ ਮੀਂਹ ਆਇਆ ਜੀ, ਮੀਂਹ ਤੋਂ ਬਾਅਦ ਇਹ ਕੋਈ ਵਾਈਪਰ ਮਸ਼ੀਨ ਨਹੀਂ ਚੱਲਦੀ ਹੋਣੀ ਜੀ ਫੁੱਲ, ਜਦੋਂ ਮੀਂਹ ਆਇਆ ਉਦੋਂ ਗੱਡੀ ਡਿੱਗੀ ਹੈ ਜੀ। ਰੇਡੂਏ 'ਚ ਬੁਲਾਇਆ ਸੀ, ਨਾਲ ਦੀ ਨਾਲ ਆ ਗਏ ਜੀ। ਜਿੰਨੀਆਂ ਵੀ ਅਸੀਂ ਸਵਾਰੀਆਂ ਕੱਢੀਆਂ ਸਾਰੀਆਂ ਹੀ ਡੈੱਡ ਸੀਗੀਆਂ ਜੀ। ਅਸੀਂ ਇੱਕ ਬੱਚਾ ਕੱਢਿਆ ਜੀ, ਦੋ ਬੁੜੀਆਂ ਕੱਢੀਆਂ ਜੀ, ਦੋ ਬੰਦੇ ਕੱਢੇ ਜੀ, ਇੱਕ 5 ਸਾਲ ਦਾ ਬੱਚਾ ਜੀ, ਤੇ ਉਹ ਡੈਡ ਜੀ ਸਾਰੇ ਜੀ।
ਤੇ ਹੋਰ ਜ਼ਖਮੀ ਕਿੰਨੇ ਕੁ ਸੀਗੇ ਹੁਣ ਜੇ ਦੇਖਿਆ ਜਾਵੇ?
ਜਿੰਨੇ ਵੀ ਉਦੋਂ ਪਹਿਲਾਂ ਨਹੀਂ ਪਤਾ ਜੀ ਕਿੰਨੇ ਕੱਢੇ ਸੀਗੇ ਸਾਡੇ ਆਉਂਦੇ ਨੂੰ। ਅਸੀਂ ਅੱਠ ਜਿੰਨੇ ਵੀ ਅਸੀਂ ਕੱਢੇ ਆ, ਉਹ ਸਾਰੇ ਡੈੱਡ ਸੀਗੇ ਜੀ, ਤੇ ਪੰਜ ਛੇ ਸਵਾਰੀਆਂ ਹਲੇ ਵਿੱਚ ਹੈਗੀਆਂ ਜੀ ਜੋ ਅਸੀਂ ਦੇਖੀਆਂ।
ਕਾਰਨਾਂ ਦਾ ਪਤਾ ਲੱਗਿਆ ਵੀ ਕਾਰਨ ਕੀ, ਕਿਵੇਂ?
ਕਾਰਨ ਤਾਂ ਨਹੀਂ ਪਤਾ ਜੀ ਕੀ ਕਾਰਨ ਹੋਇਆ ਜੀ ਸਾਨੂੰ ਜੀ। ਅਸੀਂ ਤਾਂ ਉਦੋਂ ਆਏ ਜੀ ਜਦੋਂ ਕੱਢੀ ਜਾਂਦੇ ਸੀਗੇ, ਨਾਲ ਦੀ ਨਾਲ ਇੱਕ ਦੋ ਬੰਦੇ ਸੀਗੇ ਜੀ ਵਿੱਚ, ਅਸੀਂ ਵੜ ਗਏ, ਨਾਲ ਦੀ ਨਾਲ ਆ ਗਏ ਸੀਗੇ ਜੀ। ਜਿੰਨੀਆਂ ਅਸੀਂ ਕੱਢੀਆਂ ਜੀ, ਸਾਰੀਆਂ ਡੈੱਡ ਜੀ।
ਪਤਾ ਲੱਗਾ ਵੀ ਕਿੰਨੇ ਕੁ ਸਵਾਰੀਆਂ ਕਿੰਨੀਆਂ ਵਿੱਚ?
ਸਵਾਰੀਆਂ ਜੀ ਇਹਦੇ ਵਿੱਚ ਦੱਸਦੇ ਜੀ 50 ਸਵਾਰੀਆਂ ਦੱਸਦੇ ਜੀ, 50 55 ਸਵਾਰੀਆਂ ਦੱਸਦੇ ਜੀ।
ਤੇ ਕਿਹੜੀ ਕੰਪਨੀ ਦੀ ਸੀ ਬੱਸ, ਪਤਾ ਲੱਗਿਆ?
ਬੱਸ NK ਹੈ ਜੀ ਇਹ।
ਤੇ ਡਿੱਗੀ ਡਿੱਗੀ ਕਿੱਥੇ ਜੇ, ਕਿਹੜੇ ਪਿੰਡਾਂ ਦੇ ਨੇੜੇ?
NK। ਇਹ ਜੀ ਕੋਟ ਸਮੀਰ ਤੇ ਜੀਵਨ ਸਿੰਘ ਵਾਲੇ ਦੇ ਅੱਧ ਵਿਚਾਲੇ ਡਿੱਗੀ ਹੈ ਜੀ। ਇਹ ਬਠਿੰਡੇ ਨੂੰ ਜਾਈ ਜਾਂਦੀ ਸੀ ਜੀਵਨ ਸਿੰਘ ਵਾਲੇ ਤੋਂ, ਜੀਵਨ ਸਿੰਘ ਵਾਲੇ 3 ਕਿਲੋਮੀਟਰ ਤੋਂ ਅੱਗੇ ਜੀ ਨਾਲਾ ਆਉਂਦਾ ਜੀ, ਗੰਦਾ ਨਾਲਾ, ਗੰਦੇ ਨਾਲੇ ਦੇ ਵਿੱਚ ਡਿੱਗੀ ਹੈ ਜੀ। 3 ਕਿਲੋਮੀਟਰ ਤੋਂ ਜੀ ਅੱਗੇ ਹੈ ਜੀ ਜੌਨ ਸੇ ਜੀਵਨ ਸਿੰਘ ਵਾਲੇ ਤੋਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।